ਇਹ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਇਹ ਰੋਡ ਬਣ ਰਿਹਾ ਜਿਹੜਾ ਗੜਸ਼ੰਕਰ ਵਾਲਾ ਰੋਡ, ਤੁਸੀਂ ਵੀ ਬਹੁਤ ਸਮੇਂ ਤੋਂ ਦੇਖ ਰਹੇ ਆ ਤੇ ਹੁਣ ਬਣਨ ਲੱਗਾ ਬਹੁਤ ਸਮੇਂ ਬਾਅਦ, ਕੀ ਕਹਿਣਾ ਚਾਹੁੰਦੇ ਕੁਛ?
ਹਾਂਜੀ। ਹਾਂ। ਰੋਡ ਦਾ ਇਹਦਾ ਹਾਲ ਬਹੁਤ ਮਾੜਾ ਸੀਗਾ।
ਹੂੰ।
ਇਹ ਬਹੁਤ ਵਧੀਆ ਗੱਲ ਹੈ ਜਿਹੜਾ ਹੁਣ ਰੋਡ ਬਣਨ ਲੱਗਾ।
ਹੂੰ।
ਇਹਦੇ ਵਿੱਚ ਸਾਰਿਆਂ ਦੀ ਭਲਾਈ ਹੈ, ਨਹੀਂ ਤਾਂ ਐਕਸੀਡੈਂਟ ਬਹੁਤ ਹੁੰਦੇ ਸੀ, ਤੇ ਹੁੰਦੇ ਵੀ ਸੀਗੇ, ਹੋਣ ਦੀ ਸੰਭਾਵਨਾ ਹੈ।
ਭਲਾਈ ਆ। ਹੂੰ। ਹੁਣ ਵੀ ਹੁੰਦੇ ਆ?
ਹੁਣ ਵੀ ਹੁੰਦੇ ਆ, ਹੁਣ ਹੁਣ ਵੀ ਹੁੰਦੇ ਆ।
ਅੱਛਾ। ਲੋਕ ਮੈਂ ਕਹਿੰਦਾ ਪਰੇਸ਼ਾਨ ਜ਼ਿਆਦਾ ਆ।
ਪਰੇਸ਼ਾਨ ਜ਼ਿਆਦਾ ਸੀਗੇ, ਜ਼ਿਆਦਾ ਜ਼ਿਆਦਾ ਪਰੇਸ਼ਾਨ।
ਹੁਣ ਵੀ?
ਹੁਣ ਹੁਣ ਤਾਂ ਚਲੋ ਬਣਨ ਲੱਗ ਗਿਆ, ਲੋਕਾਂ ਨੂੰ ਥੋੜ੍ਹਾ ਦੂਆ ਮਿਲ ਜਾਣਾ, ਧਰਵਾਸਾ ਜਿਹਾ ਮਿਲ ਜਾਣਾ ਵੀ ਠੀਕ ਹੈ, ਕੋਈ ਗੱਲ ਨਹੀਂ, ਰੋਡ ਬਣਨ ਲੱਗ ਪਿਆ, ਬਣਨ ਲੱਗ ਪਿਆ ਤਾਂ ਬਣੇ ਜਾਣਾ ਫਿਰ।
ਧਰਵਾਸਾ ਮਿਲ ਜਾਣਾ। ਹੂੰ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਦੇਖਦੇ ਨੂੰ ਰੋਡ ਇਹ?
ਇਹਨੂੰ ਬਹੁਤ ਟਾਈਮ ਹੋ ਗਿਆ ਜੀ, ਬਹੁਤ ਹੋ ਗਿਆ ਹੋਣੇ ਚਾਰ ਪੰਜ ਛੇ ਸਾਲ ਹੋਏ ਗਏ ਹੁਣ।
ਫੇਰ ਵੀ ਅੰਦਾਜ਼ੇ ਨਾਲ ਵੀਹ ਸਾਲ, ਪੱਚੀ ਸਾਲ? ਅੱਛਾ।
ਜਿਹੜੀ ਪਹਿਲੀ ਸਰਕਾਰ ਆ ਉਹ ਤੇ ਵੀ ਪਹਿਲਾਂ ਦਾ ਬਣਿਆ ਵਾ ਇਹ, ਜਿੰਨਾ ਕੁ ਸਾਨੂੰ ਹੁਣ ਅੰਦਾਜ਼ਾ ਹੈ, ਮੁੜ ਕੇ ਨਹੀਂ ਬਣਿਆ ਆ, ਹੁਣ ਦੁਬਾਰਾ ਫਿਰ ਬਣਿਆ।
ਮੁੜ ਕੇ ਨਹੀਂ ਬਣਿਆ। ਮੁੜ ਕੇ ਨਹੀਂ ਬਣਿਆ। ਹੂੰ। ਕੁਛ ਸਰਕਾਰ ਨੂੰ ਅਪੀਲ?
ਸਰਕਾਰ ਨੂੰ ਅਸੀਂ ਅਪੀਲ ਤਾਂ ਇਹੀ ਕਰਦੇ ਹਾਂ ਵੀ ਸੜਕਾਂ ਬਣਦੀਆਂ ਰਹਿਣ, ਆਵਾਜਾਈ ਵਧੀਆ ਚੱਲਦੀ ਹੈ, ਨਹੀਂ ਤਾਂ ਫਿਰ ਐਕਸੀਡੈਂਟ ਹੁੰਦੇ ਆ, ਜਾਨੀ ਨੁਕਸਾਨਾਂ ਦਾ ਨੁਕਸਾਨ ਬਹੁਤ ਹੁੰਦਾ ਹੈ।
ਹੂੰ। ਹੂੰ, ਬਿਲਕੁਲ ਸਹੀ ਗੱਲ। ਹੂੰ। ਜਾਨੀ ਨੁਕਸਾਨ ਦਾ ਜ਼ਿਆਦਾ ਜ਼ਿਆਦਾ ਹੁੰਦੀ।
ਕਿਸੇ ਹੁਣ ਦੇ ਘਰੀਂ ਇੱਕ ਨਿਆਣਾ, ਕਿਸੇ ਦੇ ਦੋ ਹੈ, ਜਿਹਦਾ ਇੱਕ ਨਿਆਣਾ ਚੱਲ ਜਾਣਾ ਉਹਦੇ ਲਈ ਘਰ ਉੱਜੜ ਜਾਂਦਾ ਹੈ, ਠੀਕ ਹੈ ਨਾ।
ਹੂੰ। ਹੂੰ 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 ਉੱਧਰ।
ਤੇ ਸਾਨੂੰ ਤਾਂ ਅਪੀ- ਅਸੀਂ ਤਾਂ ਅਪੀਲ ਕਰਦੇ ਹਾਂ ਉਹਨਾਂ ਅੱਗੇ ਵੀ ਜਿੰਨਾ ਵੀ ਵਧੀਆ ਸੜਕ ਬਣ ਸਕਦੀ ਵਧੀਆ ਬਣਾਓ, ਜਲਦੀ ਬਣਾ ਦਿਓ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ।
ਚਲੋ ਠੀਕ ਆ ਅੰਕਲ, ਧਿ- ਧਿਆਨ ਨਾਲ ਬਾਈ, thank you.
ਓਕੇ, ਧੰਨਵਾਦ।
ਤੇ ਅੰਕਲ ਉਹਨਾਂ ਦਾ ਕਹਿਣਾ ਆ ਵੀ ਜੇ ਰੋਡ ਬਣਦੇ ਜਾਓਗੇ, ਆਵਾਜਾਈ ਨੂੰ ਇੱਕ ਕਿਸੇ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਊਗਾ। ਧੰਨਵਾਦ ਜੀ ਬਹੁਤ ਬਹੁਤ।